ਹਾਂਜੀ, ਇਹ ਕਥਾ ਜੀ ਸ਼ਨੀਦੇਵ ਸ਼ਨੀਵਾਰ ਦੀ ਹੈ। ਸ਼ਨੀਦੇਵ ਨੂੰ ਮਨਾਉਣ ਵਾਸਤੇ ਸਾਰਿਆਂ ਨਾਲੋਂ ਬੜਾ ਮੰਤਰ ਓਮ ਸਮ ਸ਼ਨਿਚਰਾਏ ਨਮः, ਸਾਰਿਆਂ ਨਾਲੋਂ ਬੜਾ ਢਾਲਾ ਕਹਿ ਲਓ ਪੰਜਾਬੀ ਵਿੱਚ। ਜਿੰਨਾ ਵੀ ਤੁਸੀਂ ਤੇਲ ਲੈਣਾ ਚਾਹੁੰਦੇ ਹੋ ਉਹਦੇ ਭਰ ਲਓ ਕੌਲੀ ਜਾਂ ਜੋ ਵੀ ਤੁਹਾਡੇ ਕੋਲ ਪਾਤਰ ਆ, ਉਹਦੇ ਵਿੱਚ ਅੱਠ ਮਾਂਹ ਪਾ ਕੇ ਉਲਟਾ ਸਿਰ ਦੇ ਉੱਤੇ ਦੀ ਵਾਰਨਾ, ਵਾਰ ਕੇ ਸ਼ਨੀਦੇਵ ਦੀ ਮੂਰਤੀ ਨੂੰ ਇਸ਼ਨਾਨ ਕਰਵਾਓ, ਧੂਫ ਬੱਤੀ, ਹਾਂਜੀ, ਚਿਰਾਗ, ਫੁੱਲ, ਪਤਾਸੇ ਜਾਂ ਗੁੜ ਛੋਲੇ ਕਰਕੇ ਦੇਖੋ ਅੱਠ ਸ਼ਨੀਵਾਰ ਤੁਹਾਨੂੰ ਹਰ ਇੱਕ ਚੀਜ਼ ਪਾਸਿਓਂ ਰਾਹਤ ਮਿਲੂਗੀ। ਹੋਰ ਹਨੂੰਮਾਨ ਜੀ ਦਾ ਚਲੀਸਾ ਸੁਣਨਾ ਚਾਹੀਦਾ, ਦੁਰਗਾ ਦਾ, ਸ਼ਨੀ ਚਲੀਸਾ, ਆਰਤੀਆਂ ਸ਼ਨੀਵਾਰ ਨੂੰ, ਅਤੇ ਇਸ ਕਰਕੇ ਸ਼ੁਭਤਾ ਫਲ ਦਿੰਦੇ ਨੇ ਜੀ। ਇਹ Free ਟਿੱਪਾਂ ਨੇ। ਜੇ ਕਿਸੇ ਦਾ ਕੋਈ ਕਿਸੇ ਕਿਸਮ ਦਾ ਨਾਂ ਸੈੱਟ ਆਉਂਦਾ ਹੋਵੇ ਫਿਰ ਵੀ ਤਾਂ ਇੱਕ ਵਾਰੀ ਆਪਣੇ ਨਾਲ ਜ਼ਰੂਰ ਸੰਪਰਕ ਕਰੋ। ਸ਼ਨੀਦੇਵ ਰੰਕ ਤੋਂ ਰਾਜਾ ਬਣਾਉਂਦੇ ਨੇ। ਇਹ ਕੋਈ ਕਰੂੜ ਗ੍ਰਹਿ ਨਹੀਂ ਹੈ, ਇਹ ਦਾਤਾ ਹੈ। ਕਹਿੰਦੇ ਜੀ ਬਹੁਤ ਗੁੱਸੇ ਵਾਲਾ ਹੈ, ਐਂ ਕਰ ਦਿੰਦਾ, ਨਹੀਂ, ਇਹ ਜੀ ਕਹਾਣੀਆਂ ਬਣਾਈਆਂ ਹੋਈਆਂ। ਸ਼ਨੀਦੇਵ ਨੇ, ਮਹਾਰਾਜ ਜੀ ਨੇ ਚਾਰ ਯੁੱਗ ਬੈਠ ਕੇ ਬੰਦਗੀ ਕੀਤੀ ਭੋਲੇਨਾਥ ਦੀ, ਤਾਂ ਇਹਨਾਂ ਨੂੰ ਪਦਵੀ ਮਿਲੀ ਨੌ ਗ੍ਰਹਿਾਂ ਦੀ ਉੱਚ ਕੁਆਲਿਟੀ ਤੇ। ਤੇ ਸ਼ਨੀਦੇਵ ਦੇਣੇ ਵਾਲੇ ਨੇ ਤੇਰੇ ਕਰਮ ਦਾ ਫਲ। ਤੂੰ ਦੇਖ ਵੀ ਤੂੰ ਕਰਮ ਤੇਰਾ ਸਹੀ ਆ। ਕਈ ਵਾਰੀ ਆਪਾਂ ਆਪਣੇ ਲਈ ਭਲਾ ਕਰਦੇ ਹਾਂ ਤਾਂ ਹੋ ਜਾਂਦਾ ਗਲਤ, ਤੇ ਉਹਨਾਂ ਦਾ ਫਲ ਦੇਣਾ ਉਹਨਾਂ ਨੇ। ਝੂਠ ਨਾ ਬੋਲੋ, ਚੁਗਲੀ ਨਾ ਕਰੋ, ਕਿਸੇ ਨੂੰ ਭੜਕਾਊ ਭਾਸ਼ਣ ਨਾ ਦਿਓ। ਇਸ ਕਰਕੇ ਮਹਾਰਾਜ ਸ਼ਨੀ ਮਹਾਰਾਜ ਸ਼ੁਭਤਾ ਫਲ ਦਿੰਦੇ ਨੇ। ਆਪਾਂ ਸ਼ਨੀਦੇਵ ਦੇ ਸਪੈਸ਼ਲਿਸਟ ਹਾਂ, ਕੋਈ ਵੀ ਸੰਪਰਕ ਕਰਕੇ ਆਪਾਂ ਨੂੰ ਪੁੱਛ ਸਕਦਾ। ਅਤੇ YouTube ਦੇ ਚੈਨਲ ਆ ਆਪਣਾ, ਉਹਦੇ ਉੱਤੇ ਲਾਈਵ ਬੈਠਿਆ ਕਰਾਂਗੇ, ਦੱਸਿਆ ਕਰਾਂਗੇ ਦੁੱਖ ਸੁੱਖ Free ਟੈਬਲੇਟ ਦੇ ਤਰ੍ਹਾਂ। ਅਤੇ ਜੇ ਕੋਈ ਸੁਧਰਦਾ ਅਸੀਂ ਉਹਨੂੰ ਨਮਸਕਾਰ ਕਰਾਂਗੇ। ਜੈ ਸ਼ਨੀਦੇਵ। ਓਮ ਨੀਲਾਜਨ ਸਮਾਵਾਸਮ ਰਵੀਪੁੱਤਰਮ ਜਮਾਗਰਜਮ ਛਾਇਆ ਮਾਤੰਡ ਸ਼ੰਭੂਤਮ ਤਮ ਨਮਾਮੀ ਸ਼ਨਿਚਰਮ। ਜੈ ਸ਼ਨੀਦੇਵ। ਸ਼ਨੀਦੇਵ ਸਾਰਿਆਂ ਨੂੰ ਖੁਸ਼ੀਆਂ ਦੇਣ। ਇਨਸਾਫ ਦੇ ਤਰਾਜੂ ਦੇ ਤੱਕੜੀ ਦੇ ਉਹ ਮਾਹਰ ਨੇ, ਇੱਧਰ ਉੱਧਰ ਨਹੀਂ ਸਟੰਕੀ ਹੋਣ ਦਿੰਦੇ, ਉਹਨਾਂ ਤੈਨੂੰ ਪ੍ਰੋਪਰ ਫਲ ਦੇਣਾ। ਸ਼ੁਭ ਫਲ ਲਈ ਗੁਰਮੁਖ ਸਿੰਘ ਨਾਲ ਸੰਪਰਕ ਕਰੋ। ਜੈ ਸ਼ਨੀਦੇਵ, ਫਤਿਹ ਮਹਾਮਾਤਾ।
ਤੇ ਇਹ ਸੀ ਜੀ ਅੱਜ ਦੀ ਕਥਾ ਕਰਮ ਫਲਦਾਤਾ ਸ਼ਨੀਦੇਵ ਜੀ ਦੀ, ਜਿਹੜੇ ਕਦੇ ਵੀ ਕਿਸੇ ਨਾਲ ਵੀ ਕਰਮਾਂ ਦਾ ਫਲ ਦਿੰਦੇ ਹੋਏ ਭੇਦਭਾਵ ਨਹੀਂ ਕਰਦੇ ਜੀ। ਤੇ ਮੈਂ ਤੁਹਾਨੂੰ ਇੱਕ ਵਾਰੀ ਹੋਰ ਦੱਸਣਾ ਚਾਹੁੰਦਾ ਕਿ ਤੁਸੀਂ ਗੁਰਮੁਖ ਸਿੰਘ ਜੀ ਨੂੰ ਆਪਣਾ ਟੇਬਾ, ਹਸਤ ਰੇਖਾ ਜਾਂ ਮਸਤਕ ਰੇਖਾ ਵੀ ਦਿਖਾ ਸਕਦੇ ਹੋ। ਉਹ ਸਰੀਰ ਦੀ ਕੋਈ ਵੀ ਰੇਖਾ ਦੇਖ ਕੇ ਤੁਹਾਨੂੰ ਤੁਹਾਡੇ ਭਵਿੱਖ ਬਾਰੇ, ਦੁੱਖਾਂ ਸੁੱਖਾਂ ਬਾਰੇ ਦੱਸ ਸਕਦੇ ਨੇ ਜੀ। ਤੇ ਤਿੰਨ ਦਿਨਾਂ ਦੀ ਜਿਹੜੀ ਦਵਾਈਆਂ ਨੇ ਜੀ ਦੇਸੀ, ਉਹ ਵੀ Free ਨੇ ਕਿਸੇ ਵੀ ਬਿਮਾਰੀ ਲਈ, ਜਿਵੇਂ ਬੀ ਪੀ, ਲੀਵਰ ਦੀ ਗਰਮੀ ਜਾਂ ਫਿਰ ਕਿਸੇ ਨੂੰ ਕਬਜ਼ ਰਹਿੰਦੀ ਹੋਵੇ। ਇਹ ਸਾਰਾ ਕੁਝ ਤਿੰਨ ਦਿਨਾਂ ਲਈ ਦਵਾਈਆਂ ਦੇਸੀ ਜਿਹੜੀਆਂ ਨੇ ਉਹ Free ਨੇ ਜੀ। ਤੁਸੀਂ ਆਜ਼ਮਾ ਕੇ ਦੇਖੋ ਤੇ ਜੇ ਤੁਹਾਨੂੰ ਫਰਕ ਲੱਗੇ ਤੇ ਤੁਸੀਂ ਉਹਨੂੰ ਅੱਗੇ ਕੰਟੀਨਿਊ ਕਰੋ। ਤੇ ਇਸੇ ਨਾਲ ਜੀ ਅੱਜ ਦੀ ਵੀਡੀਓ ਆਪਾਂ ਸਮਾਪਤ ਕਰਦੇ ਹਾਂ। ਸਾਰੇ ਹੀ ਧਰਮਾਂ ਦੇ ਲੋਕਾਂ ਨੂੰ ਸਤਿ ਸ਼੍ਰੀ ਅਕਾਲ, ਨਮਸਤੇ ਤੇ ਸ਼ੱਬਾ ਖੈਰ। ਜੈ ਸ਼ਨੀਦੇਵ।